ਮਨੁੱਖ ਜਦੋਂ ਦਾ ਧਰਤੀ 'ਤੇ ਆਇਆ, ਉਦੋਂ ਤੋਂ ਹੀ ਅਸੰਭਵ ਜਾਪਦੀਆਂ ਕਾਢਾਂ ਹੀ ਕੱਢਦਾ ਆਇਆ। ਅਸਮਾਨ 'ਚ ਉੱਡਣਾ ਅਸੰਭਵ ਜਾਪਦਾ ਸੀ, ਪਰ ਹਵਾਈ ਜਹਾਜ਼ ਬਣਾ ਕੇ ਉਹ ਵੀ ਸੰਭਵ ਕਰ ਵਿਖਾਇਆ। ਤੇ ਸਮੁੰਦਰਾਂ 'ਚ ਸ਼ਿਪ ਚਲਾ ਦਿੱਤੇ। ਲੱਖਾਂ ਮੀਲ ਦੂਰ ਬੈਠੇ ਇਨਸਾਨ ਨਾਲ ਗੱਲ ਕਰਨੀ ਅਸੰਭਵ ਲੱਗਦੀ ਸੀ, ਟੈਲੀਫੋਨ ਬਣਾ ਕੇ ਉਹ ਵੀ ਸੰਭਵ ਹੋ ਗਈ। ਚੰਨ 'ਤੇ ਜਾਣਾ ਸਿਰਫ ਸੁਪਨਾ ਲੱਗਦਾ ਸੀ, ਉਹ ਸੁਪਨਾ ਵੀ ਅੱਜ ਹਕੀਕਤ ਹੋ ਗਿਆ। ਜਿਵੇਂ ਤੁਸੀਂ ਮੋਬਾਇਲ ਫੋਨ ਰਾਹੀਂ ਬਿਨਾਂ ਤਾਰ ਤੋਂ ਸੈਟੇਲਾਈਟ ਤੋਂ ਆਉਂਦੇ ਸਿਗਨਲ ਦੇ ਜ਼ਰੀਏ ਕਿਤੇ ਵੀ ਗੱਲ ਕਰ ਸਕਦੇ ਹੋ, ਉਵੇਂ ਹੀ ਕਲਪਨਾ ਕਰੋ ਕਿ ਜੇ ਤੁਸੀਂ ਬਿਨਾਂ ਤਾਰ ਦੇ ਸਿਗਨਲ ਜ਼ਰੀਏ ਬਿਜਲੀ ਲੈ ਸਕਦੇ ਹੁੰਦੇ। ਤੁਹਾਡੇ ਘਰਾਂ 'ਚ ਪਏ ਬਿਜਲਈ ਉਪਕਰਨ ਅਗਰ ਸਿਗਨਲ ਨਾਲ ਬਿਜਲੀ ਲੈ ਕੇ ਚੱਲਦੇ ਹੁੰਦੇ, ਵਾਈਫਾਈ ਦੀ ਤਰ੍ਹਾਂ, ਕੋਈ ਤਾਰਾਂ ਦਾ ਜਾਲ ਨਾ ਹੁੰਦਾ, ਕੋਈ ਇਲੈਕਟ੍ਰਿਕ ਗ੍ਰਿਡ ਨਾ ਹੁੰਦੇ, ਸਿਰਫ ਆਸਮਾਨ ਤੋਂ ਸਿਗਨਲ ਰਾਹੀਂ ਬਿਜਲੀ ਲਈ ਜਾਂਦੀ। ਹੁਣ ਇਹ ਗੱਲ ਸੋਚ ਕੇ ਅਸੰਭਵ ਜਾਪਦੀ ਆ ਵੀ ਐਂ ਕਿਵੇਂ ਹੋ ਸਕਦਾ, ਪਰ ਹੈਰਾਨੀ ਦੀ ਹੱਦ ਨਹੀਂ ਰਹਿਣੀ ਕਿ ਇੱਕ ਸਾਇੰਟਿਸਟ ਨੇ ਇਹ ਸੱਚ ਕਰ ਵਿਖਾਇਆ ਸੀ। ਉਸਨੇ ਇੱਕ ਅਜਿਹਾ ਟਾਵਰ ਬਣਾਇਆ ਸੀ ਜਿਸ ਨੂੰ ਨਾਮ ਦਿੱਤਾ Wardenclyffe Tower, ਜੋ ਧਰਤੀ ਤੇ ਅਸਮਾਨ ਰਾਹੀਂ ਬਿਜਲੀ ਦਾ ਦੂਰ ਤੱਕ ਸੰਚਾਰ ਕਰਦਾ। ਪਰ ਇਹ ਪ੍ਰੋਜੈਕਟ ਦਾ ਕੀ ਬਣਿਆ, ਆਓ ਉਸ ਬਾਰੇ ਗੱਲ ਕਰਦੇ ਹਾਂ। Nikola Tesla ਇਤਿਹਾਸ ਦੇ ਸਭ ਤੋਂ ਦੂਰ ਅੰਦੇਸ਼ੀ ਵਿਗਿਆਨੀਆਂ ਵਿੱਚੋਂ ਇੱਕ, ਆਪਣੇ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਕੰਮ, ਖਾਸ ਤੌਰ 'ਤੇ ਅਲਟਰਨੇਟਿਵ ਕਰੰਟ ਭਾਵ ਏ ਸੀ ਕਰੰਟ ਲਈ ਜਾਣਿਆ ਜਾਂਦਾ, ਜਿਸ ਨੇ ਏ ਸੀ ਕਰੰਟ ਬਣਾਇਆ ਸੀ। Nikola Tesla ਇੱਕ ਅਜਿਹਾ ਵਿਗਿਆਨੀ ਸੀ ਜਿਸ ਨੇ ਸੋਚਿਆ ਕਿ ਬਿਜਲੀ ਨੂੰ ਬਿਨਾਂ ਤਾਰਾਂ ਦੇ ਹਵਾ ਵਿੱਚੋਂ ਦੂਰ-ਦੂਰ ਤੱਕ ਭੇਜਿਆ ਜਾ ਸਕਦਾ। ਉਸ ਦਾ ਸਭ ਤੋਂ ਵੱਡਾ ਸੁਪਨਾ ਸੀ Wardenclyffe Tower, ਜੋ ਉੱਨੀ ਸੌ ਇੱਕ ਵਿੱਚ ਨਿਊਯਾਰਕ ਦੇ ਸ਼ੋਰਹੈਮ ਵਿੱਚ ਬਣਨਾ ਸ਼ੁਰੂ ਹੋਇਆ। ਇਹ ਟਾਵਰ ਇੱਕ ਸੌ ਸਤਾਸੀ ਫੁੱਟ ਉੱਚਾ ਸੀ ਅਤੇ ਇਸ ਦੇ ਸਿਖਰ 'ਤੇ ਇੱਕ ਵੱਡਾ ਗੋਲ ਗੁੰਬਦ ਸੀ। ਟੈਸਲਾ ਚਾਹੁੰਦਾ ਸੀ ਕਿ ਇਹ ਟਾਵਰ ਸੰਸਾਰ ਭਰ ਵਿੱਚ ਮੁਫਤ ਬਿਜਲੀ ਭੇਜੇ। ਉਹ ਸੋਚਦਾ ਸੀ ਕਿ ਹਰ ਘਰ, ਫੈਕਟਰੀ ਅਤੇ ਗੱਡੀ ਵਿੱਚ ਬਿਜਲੀ ਪਹੁੰਚ ਸਕੇ, ਬਿਨਾਂ ਕਿਸੇ ਤਾਰ ਜਾਂ ਬਿਨਾਂ ਕਿਸੇ ਮਹਿੰਗੇ ਬਿੱਲ ਦੇ। ਟੈਸਲਾ ਦਾ ਵਿਚਾਰ ਸੀ ਕਿ ਧਰਤੀ ਅਤੇ ਆਸਮਾਨ ਨੂੰ ਬਿਜਲੀ ਭੇਜਣ ਲਈ ਵਰਤਿਆ ਜਾ ਸਕਦਾ।
ਉਸਨੇ ਸੋਚਿਆ ਕਿ ਧਰਤੀ ਇੱਕ ਵੱਡੇ ਤਾਰ ਵਾਂਗ ਕੰਮ ਕਰ ਸਕਦੀ ਆ, ਕਿਉਂਕਿ ਧਰਤੀ ਦੀ ਇੱਕ ਖਾਸ ਤਾਲ, ਭਾਵ ਕਿ ਇੱਕ ਖਾਸ ਫਰੀਕੁਐਂਸੀ ਆ, ਜਿਸ ਨੂੰ ਅੱਜ ਅਸੀਂ ਸ਼ੂਮੈਨ ਰੈਜ਼ੋਨੈਂਸ ਕਹਿੰਦੇ ਹਾਂ। ਇਹ ਫਰੀਕੁਐਂਸੀ ਧਰਤੀ ਦੀ ਕੁਦਰਤੀ ਵਾਈਬ੍ਰੇਸ਼ਨ ਆ, ਜਿਵੇਂ ਸੰਗੀਤ ਦੀ ਇੱਕ ਧੁਨ ਹੁੰਦੀ ਆ ਉਵੇਂ। ਟੈਸਲਾ ਚਾਹੁੰਦਾ ਸੀ ਕਿ Wardenclyffe Tower ਇਸ ਫਰੀਕੁਐਂਸੀ ਨਾਲ ਜੁੜ ਕੇ ਬਿਜਲੀ ਨੂੰ ਧਰਤੀ ਦੇ ਅੰਦਰ ਭੇਜੇ। ਇਸ ਲਈ ਟਾਵਰ ਦੇ ਹੇਠਾਂ ਇੱਕ ਸੌ ਵੀਹ ਫੁੱਟ ਡੂੰਘਾ ਖੂਹ ਵੀ ਬਣਾਇਆ ਗਿਆ, ਜਿਸ ਵਿੱਚ ਲੋਹੇ ਤੇ ਤਾਂਬੇ ਦੀਆਂ ਪਾਈਪਾਂ ਪਾਈਆਂ ਗਈਆਂ। ਇਹ ਧਰਤੀ ਨਾਲ ਜੁੜ ਕੇ ਬਿਜਲੀ ਨੂੰ ਅੰਦਰ ਭੇਜਦੀਆਂ, ਜਿਵੇਂ ਆਪਾਂ ਤਾਰ ਵਿੱਚ ਕਰੰਟ ਛੱਡਦੇ ਹਾਂ ਉਸ ਤਰ੍ਹਾਂ। ਇਸ ਦੇ ਨਾਲ ਟਾਵਰ ਦੇ ਸਿਖਰ 'ਤੇ ਗੋਲ ਗੁੰਬਦ ਸੀ, ਜੋ ਅਸਮਾਨ ਦੀ ਇੱਕ ਖਾਸ ਪਰਤ ਨਾਲ ਜੁੜਦਾ ਸੀ। ਇਸ ਪਰਤ ਨੂੰ ਅਸੀਂ ਆਇਨੋਸਫੀਅਰ ਕਹਿੰਦੇ ਹਾਂ ਤੇ ਇਹ ਆਸਮਾਨ ਦੀ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਬਿਜਲੀ ਆਸਾਨੀ ਨਾਲ ਜਾ ਸਕਦੀ ਆ। ਟੈਸਲਾ ਦਾ ਪਲਾਨ ਸੀ ਕਿ ਟਾਵਰ ਇਸ ਗੁੰਬਦ ਵਿੱਚ ਬਹੁਤ ਜ਼ਿਆਦਾ ਬਿਜਲੀ ਛੱਡੇ, ਜੋ ਧਰਤੀ ਤੇ ਆਸਮਾਨ ਵਿਚਕਾਰ ਇੱਕ ਰਸਤਾ ਬਣਾਵੇ। ਇਸ ਨਾਲ ਬਿਜਲੀ ਦੂਰ ਦੂਰ ਤੱਕ ਪਹੁੰਚਾਈ ਜਾ ਸਕਦੀ ਆ। ਟਾਵਰ ਅਸਲ ਵਿੱਚ ਇੱਕ ਵੱਡੀ ਮਸ਼ੀਨ ਸੀ, ਜਿਸ ਨੂੰ ਟੈਸਲਾ ਕੋਇਲ ਕਿਹਾ ਜਾਂਦਾ ਸੀ। ਇਹ ਮਸ਼ੀਨ ਬਹੁਤ ਜ਼ਿਆਦਾ ਬਿਜਲੀ ਬਣਾਉਂਦੀ ਸੀ ਤੇ ਟਾਵਰ ਦੇ ਅੰਦਰ ਇੱਕ ਵੱਡੀ ਕੋਇਲ ਸੀ ਜੋ ਨੇੜੇ ਦੇ ਪਾਵਰ ਪਲਾਂਟਾਂ ਤੋਂ ਬਿਜਲੀ ਲੈਂਦੀ ਸੀ। ਇਹ ਕੋਇਲ ਬਹੁਤ ਜ਼ੋਰਦਾਰ ਬਿਜਲੀ ਦੀਆਂ ਤਰੰਗਾਂ ਬਣਾਉਂਦੀ, ਜੋ ਧਰਤੀ ਦੀ ਤਾਲ ਨਾਲ ਮਿਲਦੀਆਂ ਸਨ। ਇਹ ਤਰੰਗਾਂ ਧਰਤੀ ਜਾਂ ਆਸਮਾਨ ਵਿੱਚ ਜਾਂਦੀਆਂ ਅਤੇ ਸੰਸਾਰ ਦੇ ਕਿਸੇ ਵੀ ਹਿੱਸੇ ਵਿੱਚ ਪਹੁੰਚ ਸਕਦੀਆਂ ਸਨ। ਫਿਰ ਬਿਜਲੀ ਨੂੰ ਪ੍ਰਾਪਤ ਕਰਨ ਲਈ ਟੈਸਲਾ ਨੇ ਛੋਟੀਆਂ ਮਸ਼ੀਨਾਂ ਬਣਾਉਣ ਦੀ ਸੋਚੀ ਸੀ, ਭਾਵ ਕਿ ਰਿਸੀਵਰ, ਜਿਸ ਨਾਲ ਅਸੀਂ ਆਪਣੇ ਘਰਾਂ 'ਚ ਬਿਜਲੀ ਪ੍ਰਾਪਤ ਕਰ ਸਕਦੇ। ਇਹ ਰਿਸੀਵਰ ਬਿਜਲੀ ਦੇ ਹਰੇਕ ਉਪਕਰਨ ਵਿੱਚ ਲੱਗੇ ਹੁੰਦੇ। ਇਹ ਰਿਸੀਵਰ ਆਸਮਾਨ ਤੋਂ ਬਿਜਲੀ ਖਿੱਚਦੇ ਤੇ ਹਰ ਘਰ, ਫੈਕਟਰੀ ਜਾਂ ਗੱਡੀ ਵਿੱਚ ਇੱਕ ਐਂਟੀਨਾ ਜਾਂ ਛੋਟੀ ਕੋਇਲ ਹੁੰਦੀ ਜੋ ਇਸ ਬਿਜਲੀ ਨੂੰ ਫੜਦੀ। ਇਸ ਨਾਲ ਬਲਬ ਜਗਾਏ ਜਾ ਸਕਦੇ, ਮਸ਼ੀਨਾਂ ਚੱਲ ਸਕਦੀਆਂ ਤੇ ਹੋਰ ਵੀ ਬਿਜਲੀ 'ਤੇ ਚੱਲਣ ਵਾਲੇ ਉਪਕਰਨ ਇਸ ਨਾਲ ਚੱਲ ਸਕਦੇ ਸੀ। ਟੈਸਲਾ ਦਾ ਸੋਚਣਾ ਸੀ ਕਿ ਸੰਸਾਰ ਭਰ ਵਿੱਚ ਅਜਿਹੇ ਬਹੁਤ ਸਾਰੇ ਟਾਵਰ ਬਣਾਏ ਜਾਣ ਤੇ ਇਹ ਸਾਰੇ ਟਾਵਰ ਇੱਕ ਜਾਲ ਵਾਂਗ ਕੰਮ ਕਰਦੇ, ਜਿਸ ਨਾਲ ਹਰ ਜਗ੍ਹਾ ਮੁਫਤ ਬਿਜਲੀ ਪਹੁੰਚਦੀ। ਉਹ ਚਾਹੁੰਦਾ ਸੀ ਕਿ ਦੂਰ ਦੁਰਾਡੇ ਦੇ ਇਲਾਕੇ ਜਿੱਥੇ ਬਿਜਲੀ ਨਹੀਂ ਪਹੁੰਚਦੀ, ਉੱਥੇ ਵੀ ਰੋਸ਼ਨੀ ਹੋਵੇ। ਉਸਨੇ ਸੋਚਿਆ ਸੀ ਕਿ ਇਹ ਸਿਸਟਮ ਸੰਸਾਰ ਨੂੰ ਜੋੜ ਦੇਵੇਗਾ, ਜਿਵੇਂ ਅੱਜ ਇੰਟਰਨੈਟ ਨੇ ਸੰਸਾਰ ਨੂੰ ਜੋੜ ਰੱਖਿਆ। ਹੁਣ ਇਹ ਪ੍ਰੋਜੈਕਟ ਕਿਉਂ ਰੁਕ ਗਿਆ, ਉਸ ਬਾਰੇ ਗੱਲ ਕਰਦੇ ਹਾਂ। ਉਸ ਸਮੇਂ ਜੇ ਪੀ ਮੋਰਗਨ ਨਾਮ ਦਾ ਇੱਕ ਅਮੀਰ ਬਿਜ਼ਨਸਮੈਨ ਟੈਸਲਾ ਨੂੰ ਸਰਚ ਕਰਨ ਲਈ ਫੰਡ ਕਰਦਾ ਸੀ। ਤਾਂ ਜਦੋਂ ਟੈਸਲਾ ਨੇ ਇਸ ਪ੍ਰੋਜੈਕਟ ਬਾਰੇ ਜੇ ਪੀ ਮੋਰਗਨ ਨਾਲ ਗੱਲ ਕੀਤੀ, ਤਾਂ ਉਸਨੇ ਟੈਸਲਾ ਨੂੰ ਪਹਿਲਾ ਸਵਾਲ ਇਹ ਕੀਤਾ ਕਿ ਫਿਰ ਮੀਟਰ ਕਿੱਥੇ ਲੱਗਣਗੇ?
ਤਾਂ ਟੈਸਲਾ ਨੇ ਕਿਹਾ ਕਿ ਮੀਟਰ ਕਿਤੇ ਵੀ ਨਹੀਂ ਲੱਗਣਗੇ, ਇਹ ਬਿਜਲੀ ਬਿਲਕੁਲ ਮੁਫਤ ਮਿਲੇਗੀ। ਹੁਣ ਜਦੋਂ ਉਸਨੂੰ ਪਤਾ ਲੱਗਾ ਕਿ ਟੈਸਲਾ ਮੁਫਤ ਬਿਜਲੀ ਦੇਣਾ ਚਾਹੁੰਦਾ, ਤਾਂ ਉਸਨੇ ਹੋਰ ਪੈਸੇ ਤੇ ਫੰਡ ਦੇਣ ਤੋਂ ਮਨ੍ਹਾ ਕਰਤਾ, ਕਿਉਂਕਿ ਮੋਰਗਨ ਨੂੰ ਮੁਨਾਫਾ ਚਾਹੀਦਾ ਸੀ ਤੇ ਮੁਫਤ ਬਿਜਲੀ ਨਾਲ ਉਸਦੇ ਵਪਾਰ ਨੂੰ ਨੁਕਸਾਨ ਹੋਣਾ ਸੀ। ਤੇ ਦੂਜਾ, ਬਿਜਲੀ ਦੀਆਂ ਵੱਡੀਆਂ ਕੰਪਨੀਆਂ ਜਿਨ੍ਹਾਂ ਨੂੰ ਥਾਮਸ ਐਡੀਸਨ ਵਰਗੇ ਲੋਕ ਸਮਰਥਨ ਦਿੰਦੇ ਸਨ, ਉਹਨਾਂ ਨੂੰ ਵੀ ਟੈਸਲਾ ਦਾ ਇਹ ਵਿਚਾਰ ਪਸੰਦ ਨਹੀਂ ਆਇਆ। ਮੁਫਤ ਬਿਜਲੀ ਨਾਲ ਉਹਨਾਂ ਦਾ ਮੁਨਾਫਾ ਖਤਮ ਹੋ ਜਾਣਾ ਸੀ। ਉੱਨੀ ਸੌ ਪੰਜ ਤੱਕ ਟੈਸਲਾ ਦਾ ਇਹ ਪ੍ਰੋਜੈਕਟ ਰੁਕ ਗਿਆ ਤੇ ਉੱਨੀ ਸੌ ਸਤਾਰਾਂ ਵਿੱਚ ਟੈਸਲਾ ਦੇ ਕਰਜ਼ਿਆਂ ਕਾਰਨ ਟਾਵਰ ਨੂੰ ਢਾਹ ਦਿੱਤਾ ਗਿਆ ਤੇ ਟੈਸਲਾ ਦਾ ਸੁਪਨਾ ਟੁੱਟ ਗਿਆ। ਭਾਵੇਂ ਇਹ ਸੁਪਨਾ ਪੂਰਾ ਨਹੀਂ ਹੋਇਆ, ਪਰ ਵਿਗਿਆਨੀ ਅਜੇ ਵੀ ਉਹਨਾਂ ਦੇ ਵਿਚਾਰਾਂ ਨੂੰ ਅਜ਼ਮਾ ਰਹੇ ਹਨ। ਵਾਰਡਨਕਲਿਫ ਦੀ ਜਗ੍ਹਾ ਨੂੰ ਦੋ ਹਜ਼ਾਰ ਤੇਰਾਂ ਵਿੱਚ ਲੋਕਾਂ ਨੇ ਪੈਸੇ ਇਕੱਠੇ ਕਰਕੇ ਬਚਾਇਆ ਅਤੇ ਉੱਥੇ ਇੱਕ ਮਿਊਜ਼ੀਅਮ ਬਣਾਇਆ ਗਿਆ। ਟੈਸਲਾ ਦਾ Wardenclyffe Tower ਇੱਕ ਅਜਿਹਾ ਸੁਪਨਾ ਸੀ ਜੋ ਸੰਸਾਰ ਨੂੰ ਬਦਲ ਸਕਦਾ ਸੀ। ਉਸਨੇ ਧਰਤੀ ਅਤੇ ਆਸਮਾਨ ਨੂੰ ਬਿਜਲੀ ਦਾ ਰਸਤਾ ਬਣਾਉਣ ਦੀ ਸੋਚੀ ਤੇ ਵੱਡੀ ਮਸ਼ੀਨ ਨਾਲ ਇਸ ਨੂੰ ਸੰਭਵ ਕਰ ਵਿਖਾਇਆ ਸੀ। ਪਰ ਕੁਝ ਲੋਕਾਂ ਦੀ ਵਿਰੋਧਤਾ ਅਤੇ ਵੱਡੀਆਂ ਕੰਪਨੀਆਂ ਦੇ ਲਾਲਚ ਨੇ ਇਸ ਪ੍ਰੋਜੈਕਟ ਨੂੰ ਰੋਕ ਦਿੱਤਾ। ਅਗਰ ਤੁਹਾਨੂੰ ਸਾਡੀ ਇਹ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।